ਐਸੀ ਲੱਗੇ ਚੱਲ ਰਹੇ ਤੁਨ ਗੁਰੂ ਨਾਨਕ ਆਰਟ ਪੰਜਾਬ ਜੋ ਕਿ ਪਿੰਡ ਜਲਾਲਦੀਵਾਲ ਨੇੜੇ ਬੰਗਾਲੀ ਪੈਟਰੋਲ ਪੰਪ ਲੁਧਿਆਣਾ ਵਿਖੇ ਸਥਿਤ ਹੈ ਇੱਥੇ ਗੁੰਬਦ ਅਤੇ ਫਲਕੀਆਂ ਫਾਈਬਰ 글ਾਸ ਦੇ ਵਿੱਚ ਤਿਆਰ ਕੀਤੇ ਜਾਂਦੇ ਨੇ ਇੱਥੇ ਘੋੜੇ ਸ਼ੇਰ ਦੇਵੀ ਦੇਵਤੇ ਸਿੰਘ ਸ਼ਹੀਦ ਅ디 ਹਰ ਤਰ੍ਹਾਂ ਦੇ ਬੁੱਧ ਫਾਈਬਰ 글ਾਸ ਵਿੱਚ ਤਿਆਰ ਕੀਤੇ ਜਾਂਦੇ ਨੇ ਗੁਰੂ ਨਾਨਕ ਆਰਟ ਪੰਜਾਬ ਪੂਰੇ ਪੰਜਾਬ ਵਿੱਚ ਨਹੀਂ ਬਲਕਿ ਵਿਦੇਸ਼ ਵਿੱਚ ਵੀ ਪ੍ਰਚਲਣ ਬਣ ਚੁੱਕਾ ਹੈ ਪੰਜਾਬ ਇੰਡੀਆ ਤੋਂ ਨਹੀਂ ਬਲਕਿ ਫੌਰਨ ਤੋਂ ਵੀ ਗੁਰੂ ਨਾਨਕ ਆਟ ਪੰਜਾਬੀ ਕੀ ਆਰਡਰ ਆਂਦੇ ਨੇ ਅਤੇ ਗੁਰੂ ਨਾਨਕ ਆਟ ਪੰਜਾਬ ਵੱਲੋਂ ਬਹੁਤ ਹੀ ਵੱੱਟ ਚੜ ਕੇ ਆਪਣੇ ਸੇਵਾਵਾਂ ਦਿੱਤੇ ਜਾਂ ਜਾ ਰਹੀਆਂ। ਸਾਡੀ ਟੀਮ ਵਿੱਚੋਂ ਇੱਕ ਆਨਰ ਨਾਲ ਗਲਬਾਤ ਕੀਤੀ ਜਿਨ੍ਹਾਂ ਨੇ ਸਾਨੂੰ ਗੁਰੂ ਨਾਨਕ ਆਟ ਪੰਜਾਬ ਬਾਰੇ ਵਿਸਥਾਰ ਨਾਲ ਜਾਣਕਾਰੀ। ਆਓ ਚੱਲਦੇ ਹਾਂ ਗੁਰੂ ਨਾਨਕ ਆਟ ਪੰਜਾਬ ਪਿੰਡ ਜਲਾਲਦੀਵਾਲ ਲੁਧਿਆਣਾ।